ਕਸਾਰ ਮਜ਼ਦੂਰ ਸੰਘਰਸ਼ ਕਮੇਟੀ ਕਰਪੂਤਲਾ ਦਾ ਸਗਰਤਨ ਸਗਤਰ ਸਿੰਘ ਮਹੀਵਾਲ ਜੀ ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਆ ਔਰ ਹੁਣ ਸਾਨੂੰ ਪਤਾ ਲੱਗਾ ਵੀ ਉਹ ਸਿਕਿਉਰਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਵੀ ਉਹਨਾਂ ਦੀ ਡਿਊਟੀ ਆ ਉੱਥੇ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋਨ ਵਗੈਰਾ ਉਹ ਉਧਰ ਦੀ ਕੱਢਦੇ ਆ ਉਥੋਂ ਤੂ ਤੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ ਇੱਥੋਂ ਜਿਹੜੀ ਉਹ ਤੂ ਤੂ ਮੈਮੇ ਹੋਈ ਆ ਇਹ ਵੀ ਦੱਸਿਆ ਗਿਆ ਵਾ ਕਿ ਜਿਵੇਂ ਜਾਣਕਾਰੀ ਦੇ ਅਨਸਾਰ ਉੱਥੇ 에어ਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹਦੀ ਆਖੀ ਗੱਲ ਗਈ ਆ ਕਿ ਕਿਸਾਨੀਆਂ ਦੋਲ ਵਿੱਚ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਦੇੜੀਆਂ ਬੀਬੀਆਂ ਲਿਆਂਦੀਆਂ ਕਰੀਆਂ ਸੀ ਇਹ ਗੱਲ ਕਗਰ ਨਰੋਤ ਵੱਲੋਂ ਆਖੀ ਇਸ ਕਰਕੇ ਉਹਨਾਂ ਥੱਪੜ ਮਾਰਿਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਤੂ ਤੂ ਮੈਂ ਮੈਂ ਹੋ ਗਈ ਤੇ ਕੰਗਣਾ ਨਰੋਤ ਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ ਸਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਇਹ ਕਹਿੰਦੇ ਰਹੇ ਦਿਹਾੜੀ ਤੇ ਆਏ ਆ ਜਦ ਕਿ ਅਸੀਂ ਪੂਰੇ ਦੇਸ਼ ਦੀ ਜਿਹ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦੇਵੋਗੇ ਤੇ ਜੋ ਤੂ ਤੂ ਮੈਮੇ ਹੋਈ ਆ ਤੇ ਸੁਭਾਅਕ ਕੀ ਆ ਵੀ ਭਾਵਨਾ ਜਿਹੜੀਆਂ ਉੱਪਰਤ ਜਾਂਦੀਆਂ ਵਾ ਜੈ ਜਵਾਨ ਜੈ ਕਿਸਾਨ ਦਾ ਵੀ ਨਾਅਰਾ ਲਾਇਆ ਜਾਂਦਾ ਵਾ ਕੀ ਤੁਸੀਂ ਦੇਖਦੇ ਆ ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਸੀ ਦੇਖੋ ਜੈ ਜਵਾਨ ਤੇ ਜੈ ਕਿਸਾਨ ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ ਕਿਸਾਨ ਜਿਹੜਾ ਵਾ ਉਹ ਖੱਤਿਆਂ ਦੇ ਵਿੱਚ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਜਿਹੜੀ ਕਰਕੇ ਆਪਣੇ ਵੀ ਬੱਚੇ ਪਾਰਿਆ ਤੇ ਦੇਸ਼ ਦਾ ਵੀ ਢਿੱਡ ਭਰਿਆ ਤੇ ਜਿਹੜਾ ਸਾਡਾ ਜਵਾਨ ਆ ਉਹ ਬਾਰਡਰਾਂ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ ਵਾ ਤੇ ਇਸ ਕਰਕੇ ਜਿਹੜਾ ਵਾ ਇਹ ਦੋਵੇਂ ਜਿਹੜੇ ਜਾਇ ਜਵਾਨ ਤੇ ਜਾਇ ਕਿਸਾਨ ਜਿੰਦਾਬਾਦ ਔਰ ਜਿੰਦਾਬਾਦ ਰਹਿਣਗੇ ਦੇਸ਼ ਉਠਾਈ ਕਦਮ ਦੇ ਨਾਲ ਚਿੰਤਾ ਵਾ ਜਾਂ ਖੁਸ਼ੀ ਆ ਦੇਖੋ ਜਿਹੜੀ ਗੱਲ ਕੰਗਣਾ ਰਣੌਤ ਜੀ ਕਹਿੰਦੇ ਸੀਗੇ ਕਿ ਟਕੇ ਟਕੇ ਦੀਆਂ ਬੀਬੀਆਂ ਦਿਹਾੜੀ ਤੇ ਆਉਂਦੀਆਂ ਵਾ ਤੇ ਜਦੋਂ ਇਹ ਤਲਕੀ ਪੈਦਾ ਹੋਈ ਆ ਤੇ ਫਿਰ ਉਹਨਾਂ ਨੇ ਜੇ ਜਿਹੜਾ ਜੋ ਕੀਤਾ ਵਾ ਅਸੀਂ ਪਰਿਵਾਰ ਸਾਰਾ ਉਹਦੇ ਨਾਲ ਆ ਹਰ ਤਰ੍ਹਾਂ ਦੀ ਕਾਰਵਾਈ ਤਿਆਰ ਹੋਵੇ ਬਿਲਕੁਲ ਤਿਆਰ ਆ ਤਤਵਾਰਾਂ ਜੀ ਤੇ ਜਥੇਬੰਦੀ ਨਾਲ ਤੁਹਾਡੇ ਬਿਲਕੁਲ ਨਾਲ ਆ ਰਿਹਾ ਹਰੇਕ ਪੰਜਾਬ ਦਾ ਨਾਗਰਿਕ ਜਿਹੜਾ ਉਹ ਸਾਡੇ ਨਾਲ ਆ ਜੀ ਚੰਡੀਗੜ੍ਹ ਜਾ ਰਹੇ ਹਾਂ ਹਾਂ ਜੀ ਜਾ ਰਹੇ ਹਾਂ ਹਲੀ ਸ਼ੇਰ ਸਿੰਘ ਦੀ ਅੱਜ ਇੱਕ ਘਟਨਾ ਵਾਪਰੀ ਆ ਜਿਵੇਂ ਦੱਸਿਆ ਜਾ ਰਿਹਾ ਕਿ ਮਹਿਲਾ ਕਰਮੀ ਜਿਹੜੀ ਸਗਨਾ ਨੂੰ ਉਹਦੇ ਥੱਪੜ ਮਾਰਿਆ ਤੁਹਾਡੀ ਭੈਣ ਲੱਗਦੀ ਆ ਕੀ ਪ੍ਰਤੀਕਿਰਿਆ ਤੁਹਾਡੀ ਇਸ ਘਟਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸ਼ਿੰਗਰ ਚੱਕਮੇਟੀ ਕਰਪੂਤਲਾ ਦਾ ਸੰਗਠਨ ਸਰਤਰ ਛੇ ਸਿੰਘ ਮਹੀਵਾਲ ਜੀ ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਆ ਔਰ ਹੁਣ ਸਾਨੂੰ ਪਤਾ ਲੱਗਾ ਕਿ ਉਹ ਸਿਕਿਉਰਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਕਿ ਉਹਨਾਂ ਦੀ ਡਿਊਟੀ ਆ ਉੱਥੇ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋਨ ਵਗੈਰਾ ਉਹ ਉਧਰ ਦੀ ਕਰਦੇ ਆ ਉਥੋਂ ਤੂ ਤੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਕਿ ਅਸੀਂ ਕੀ ਜਾਣਦੇ ਆ ਇੱਥੋਂ ਜਿਹੜੀ ਉਹ ਤੂ ਤੂ ਮੈਮੇ ਹੋਈ ਆ ਏ ਵੀ ਦੱਸਿਆ ਗਿਆ ਵਾ ਕਿ ਜਿਵੇਂ ਜਾਣਕਾਰੀ ਦੇ ਅਨਸਾਰ ਉੱਥੇ 에어ਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹਦੀ ਆਖੀ ਗੱਲ ਕਹੀ ਆ ਕਿ ਕਿਸਾਨੀਆਂ ਦੌਰ ਦੇ ਚ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਦੇ ਜੜੀਆਂ ਬੀਬੀਆਂ ਲਿਆਂਦੀਆਂ ਗਈਆਂ ਸੀ ਇਹ ਗੱਲ ਕਗਰ ਨਰੋਤ ਵੱਲੋਂ ਆਖੀ ਇਸ ਕਰਕੇ ਉਹਨਾਂ ਥੱਪੜ ਮਾਰਿਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਤੂ ਤੂ ਮੈਂ ਮੈਂ ਹੋ ਗਈ ਤੇ ਕੰਗਣਾ ਨਰੋਤ ਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ ਸਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਇਹ ਕਹਿੰਦੇ ਰਹੇ ਦਿਹਾੜੀ ਤੇ ਆਏ ਆ ਜਦ ਕਿ ਅਸੀਂ ਪੂਰੇ ਦੇਸ਼ ਦੀ ਜ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦੇਵੋਗੇ ਤੇ ਤੁ ਤੂ ਮਮੇ ਹੋਈ ਆ ਤੇ ਸੁਭਾਅਕ ਕੀ ਆ ਵੀ ਭਾਵਨਾ ਜਿਹੜੀਆਂ ਉਹ ਪੜਤ ਜਾਂਦੀਆਂ ਵਾ ਜੈ ਜਵਾਨ ਜੈ ਕਿਸਾਨ ਦਾ ਵੀ ਨਾਰਾ ਲਾਇਆ ਜਾਂਦਾ ਵਾ ਕੀ ਤੁਸੀਂ ਦੇਖਦੇ ਆ ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਸੀ ਦੇਖੋ ਜੈ ਜਵਾਨ ਤੇ ਜੈ ਕਿਸਾਨ ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ ਕਿਸਾਨ ਜਿਹੜਾ ਵਾ ਉਹ ਖੱਤਿਆਂ ਦੇ ਵਿੱਚ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਜਿਹੜੀ ਕਰਕੇ ਆਪਣੇ ਵੀ ਬੱਚੇ ਪਾਰਿਆ ਤੇ ਦੇਸ਼ ਦਾ ਵੀ ਢਿੱਡ ਭਰਿਆ ਤੇ ਜਿਹੜਾ ਸਾਡਾ ਜਵਾਨ ਆ ਉਹ ਬਾਰਡਰਾਂ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ ਵਾ ਤੇ ਇਸ ਕਰਕੇ ਜਿਹੜਾ ਵਾ ਇਹ ਦੋਵੇਂ ਜਿਹੜੇ ਜਾਇ ਜਵਾਨ ਤੇ ਜਾਇ ਕਿਸਾਨ ਜਿੰਦਾਬਾਦ ਔਰ ਜਿੰਦਾਬਾਦ ਰਹਿਣਗੇ ਭੈਣ ਦੇਸ਼ ਉਠਾਈ ਕਦਮ ਦੇ ਨਾਲ ਚਿੰਤਾ ਵਾ ਜਾਂ ਕੁਛ ਹੀ ਆ ਦੇਖੋ ਜਿਹੜੀ ਗੱਲ ਕੰਗਣਾ ਰਣੌਤ ਜੀ ਕਹਿੰਦੇ ਸੀਗੇ ਕਿ ਟਕੇ ਟਕੇ ਦੀਆਂ ਬੀਬੀਆਂ ਦਿਹਾੜੀ ਤੇ ਆਉਂਦੀਆਂ ਵਾ ਤੇ ਜਦੋਂ ਇਹ ਤਲਕੀ ਪੈਦਾ ਹੋਈ ਆ ਤੇ ਫਿਰ ਉਹਨਾਂ ਨੇ ਜੇ ਜਿਹੜਾ ਜੋ ਕੀਤਾ ਵਾ ਅਸੀਂ ਪਰਿਵਾਰ ਸਾਰਾ ਉਹਦੇ ਨਾਲ ਆ ਹਰ ਤਰ੍ਹਾਂ ਦੀ ਕਾਰਵਾਈ ਤਿਆਰ ਹੋ ਬਿਲਕੁਲ ਤਿਆਰ ਆ ਤਤਵਾਰਾਂ ਜੀ ਜਿ세 ਬੰਦੀ ਨਾਲ ਆ ਤੁਹਾਡੇ ਬਿਲਕੁਲ ਨਾਲ ਆ ਹਰੇਕ ਪੰਜਾਬ ਦਾ ਨਾਗਰਿਕ ਜਿਹੜਾ ਉਹ ਸਾਡੇ ਨਾਲ ਆ ਜੀ ਚੰਡੀਗੜ੍ਹ ਜਾ ਰਹੇ ਹਾਂ ਹਾਂ ਜੀ ਜਾ ਰਹੇ ਹਾਂ ਹਾਲੇ ਸ਼ੇਰ ਸਿੰਘ ਦੀ ਅੱਜ ਇੱਕ ਘਟਨਾ ਵਾਪਰੀ ਆ ਜਿਵੇਂ ਦੱਸਿਆ ਜਾ ਰਿਹਾ ਕਿ ਮਹਿਲਾ ਕਰਮੀ ਜਿਹੜੀ ਸਗਨਾ ਮੌਦੇ ਥੱਪੜ ਮਾਰਿਆ ਤੁਹਾਡੀ ਭੈਣ ਲੱਗਦੀ ਆ ਕੀ ਪ੍ਰਤੀਕਿਰਿਆ ਤੁਹਾਡੀ ਇਸ ਘਟਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਪੂਤਲਾ ਦਾ ਸਗਰਤਨ ਸਗਤਰ ਸਿੰਘ ਮਹੀਵਾਲ ਜੀ ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਹੈ ਔਰ ਹੁਣ ਸਾਨੂੰ ਪਤਾ ਲੱਗਾ ਵੀ ਉਹ ਸਿਕਿਉਰਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਕਿ ਉਹਨਾਂ ਦੀ ਡਿਊਟੀ ਆ ਉੱਥੇ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋਨ ਵਗੈਰਾ ਉਹ ਉਧਰ ਦੀ ਕੱਢਦੇ ਆ ਉਥੋਂ ਤੂ ਤੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ ਇੱਥੋਂ ਜਿਹੜੀ ਉਹ ਤੂ ਤੂ ਮੈਮੇ ਹੋਈ ਆ ਏ ਵੀ ਦੱਸਿਆ ਗਿਆ ਆ ਕਿ ਜਿਵੇਂ ਜਾਣਕਾਰੀ ਦੇ ਅਨਸਾਰ ਉਹਤੇ 에어ਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹਦੀ ਆਖੀ ਗੱਲ ਗਈ ਆ ਕਿ ਕਿਸਾਨੀਆਂ ਬੋਲੇ ਚ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਦੇੜੀਆਂ ਬੀਪੀਆਂ ਲਿਆਂਦੀਆਂ ਕਰੀਆਂ ਸੀ ਇਹ ਗੱਲ ਕਗਰਨੌਤ ਵੱਲੋਂ ਆਖੀ ਇਸ ਕਰਕੇ ਉਹਨਾਂ ਥੱਪੜ ਮਾਰਿਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਤੂ ਤੂ ਮੈਂ ਮੈਂ ਹੋ ਗਈ ਤੇ ਕੰਗਣਾ ਨਰੌਤ ਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ ਸਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਇਹ ਕਹਿੰਦੇ ਨੇ ਦਿਹਾੜੀ ਤੇ ਆਏ ਆ ਜਦਕਿ ਅਸੀਂ ਪੂਰੇ ਦੇਸ਼ ਦੀ ਜਿਹੜੀ ਉਹ ਲੜ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦੇਵੋਗੇ ਤੇ ਤੂੰ ਤੂੰ ਮੈਮੇ ਹੋਈ ਆ ਤੇ ਸੁਭਾਅਕ ਕੀ ਆ ਵੀ ਭਾਵਨਾ ਜਿਹੜੀ ਉਹ ਪੜਕ ਜਾਂਦੀਆਂ